ਹਾਂਜੀ ਦੋਸਤੋ, ਜਿਹੜੀ ਆ ਤੁਸੀਂ ਵੀਡੀਓ ਦੇਖ ਰਹੇ ਹੋ ਮਾਧੋਪੁਰ ਡੈਮ ਦੀ ਆ, ਤੇ ਤੁਸੀਂ ਪਾਣੀ ਦਾ ਵਹਾਅ ਚੈੱਕ ਕਰੋ। ਇਹ ਅੱਜ ਦੀ ਵੀਡੀਓ 29 ਅਗਸਤ ਦੀ ਵੀਡੀਓ ਹੈ ਜੀ, ਲਾਈਵ ਅਪਡੇਟ ਦਿੱਤੀ ਜਾਂਦੀ ਹੈ ਤੁਹਾਨੂੰ। ਆ ਤੁਸੀਂ ਪਾਣੀ ਦਾ ਵਹਾਅ ਚੈੱਕ ਕਰੋ ਜੀ, ਕਿੰਨਾ ਜ਼ਿਆਦਾ, ਕਿੰਨਾ ਤੇਜ਼ ਆ, ਠੀਕ ਹੈ। ਤੇ ਜਿਹੜਾ ਬੰਦਾ ਕਹਿੰਦੇ ਕਿ ਇਹ ਗੇਟ ਖੋਲ੍ਹਣ ਗਿਆ ਸੀ ਡੈਮ ਦੇ, ਉਹ ਪਾਣੀ ਦੇ ਵਹਾਅ ਇੰਨਾ ਤੇਜ਼ ਸੀ ਕਿ ਉਹ ਵਿੱਚ ਹੀ ਰੁੜ ਗਿਆ। ਦੇਖੋ ਤੁਸੀਂ ਕਿੰਨਾ ਜ਼ਿਆਦਾ ਪਾਣੀ ਦਾ ਵਹਾਅ, ਠੀਕ ਹੈ। ਤੇ ਬਾਕੀ ਜਿਹੜਾ ਮੌਸਮ ਚੱਲੀ ਜਾਂਦਾ ਜੀ, ਇਹ ਵੀ ਥੋੜ੍ਹਾ ਜਿਹਾ ਮੀਂਹ ਵਾਲਾ ਚੱਲ ਰਿਹਾ, ਜਿਹਦੇ ਕਰਕੇ ਹੋਰ ਨੁਕਸਾਨ ਹੋ ਰਿਹਾ। ਬਾਕੀ ਇੱਧਰ ਜਲਾਲਾਬਾਦ ਵਾਲੀ ਸਾਈਡ, ਫਾਜ਼ਿਲਕਾ ਵਾਲੀ ਸਾਈਡ ਤੇ ਆਪਣੇ ਫਿਰੋਜ਼ਪੁਰ ਵਾਲੀ ਸਾਈਡ ਵੀ ਕਾਫੀ ਹੁਣ ਨੁਕਸਾਨ ਹੋ ਰਿਹਾ। ਤੇ ਆਹ ਤੁਸੀਂ ਵੇਖੋ ਜੀ, ਇਹ ਜਿਹੜੀ ਵੀਡੀਓ ਆ ਇਹ ਮਾਧੋਪੁਰ ਡੈਮ ਦੀ ਆ। ਇਹ ਡੈਮ ਟੁੱਟ ਗਿਆ ਤੇ ਗੇਟ ਗੂਟ ਟੁੱਟ ਗਏ। ਵੀਡੀਓ ਦੇ ਵਿੱਚ ਤੁਸੀਂ ਆਪ ਹੀ ਵੇਖ ਲਓ, ਠੀਕ ਹੈ। ਤੇ ਬਹੁਤ ਐਤਕੀ ਨੁਕਸਾਨ ਹੋ ਰਿਹਾ ਜੀ, ਮੀਂਹ ਬਹੁਤ ਜ਼ਿਆਦਾ ਨੁਕਸਾਨ ਕਰੀ ਜਾਂਦਾ। ਤੁਸੀਂ ਦੇਖੋ ਜੀ ਅੱਜ ਦੀ ਅਪਡੇਟ, ਪਾਣੀ ਦਾ ਵਹਾਅ ਚੈੱਕ ਕਰੋ। ਦੇਖੋ ਤੁਸੀਂ ਪਾਣੀ ਦਾ ਵਹਾਅ ਚੈੱਕ ਕਰੋ, ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੈ। ਤੇ ਇਹ ਮਾਧੋਪੁਰ ਗੇਟ ਡੈਮ ਦੀ ਵੀਡੀਓ ਹੈ ਜੀ, ਠੀਕ ਹੈ। ਵੇਖੋ ਤੁਸੀਂ ਸਾਰਾ ਆਪਣਾ ਡੈਮ ਟੁੱਟ ਗਿਆ, ਠੀਕ ਹੈ, ਗੇਟ ਟੁੱਟ ਗਏ ਡੈਮ ਦੇ, ਠੀਕ ਹੈ। ਵਿਚਾਲਿਓਂ ਤੁਸੀਂ ਦੇਖੋ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੈ।
ਬਾਕੀ ਜੀ ਜਿੰਨੇ ਵੀ ਹੜ੍ਹਾਂ ਦੇ ਹੇਠ ਏਰੀਏ ਆ ਰਹੇ ਆ, ਠੀਕ ਹੈ, ਜਿੱਥੇ ਨੁਕਸਾਨ ਹੋ ਰਿਹਾ, ਆਪਣਾ ਫਰਜ਼ ਬਣਦਾ ਕਿ ਆਪਾਂ ਉੱਥੇ ਪਹੁੰਚੀਏ ਤੇ ਜਾ ਕੇ ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੀਏ ਤੇ ਆਪਾਂ ਉਹਨਾਂ ਦਾ ਸਾਥ ਦੇਈਏ ਜੀ, ਕਿਉਂਕਿ ਜਿਹੜਾ ਇਹ ਨੁਕਸਾਨ ਹੈ ਬਹੁਤ ਜ਼ਿਆਦਾ ਹੋਇਆ ਇਸ ਵਾਰ, ਪਸ਼ੂ ਡੰਗਰ ਦਾ ਵੀ ਬਹੁਤ ਨੁਕਸਾਨ ਹੋਇਆ। ਬਾਕੀ ਇਹ ਜਿਹੜਾ ਪਾਣੀ ਹੈ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਮਾਨਸਾ ਦੇ ਵਿੱਚ ਵੀ ਕਾਫੀ ਨੁਕਸਾਨ ਹੋ ਰਿਹਾ, ਠੀਕ ਹੈ। ਤੇ ਬਾਕੀ ਤੁਸੀਂ ਵੇਖੋ ਜੀ, ਜਿਹੜੀ ਆਹ ਵੀਡੀਓ ਹੈ ਮਾਧੋਪੁਰ ਡੈਮ ਦੀ ਹੈ, ਇਹਦੇ ਗੇਟ ਗੂਟ ਸਾਰੇ ਟੁੱਟ ਗਏ। ਤੁਸੀਂ ਵੀਡੀਓ 'ਚ ਵੇਖੋ ਵੀ ਕਿੰਨਾ ਤੇਜ਼ ਪਾਣੀ ਦਾ ਵਹਾਅ ਹੋਊਗਾ। ਬਾਕੀ ਜੀ ਅਰਦਾਸ ਕਰੋ ਸਾਰੇ ਜਾਣੇ ਕਮੈਂਟਾਂ ਦੇ ਵਿੱਚ। ਦੇਖੋ ਜੀ, ਹੜ੍ਹ ਜਿਹੜੇ 2023 ਦੇ ਵਿੱਚ ਵੀ ਆਏ ਸੀ, ਪਰ ਜਿਹੜੇ ਐਤਕੀ ਹੜ੍ਹ ਆਏ ਆ, ਇਹਨਾਂ ਨੇ ਐਤਕੀ ਬਹੁਤ ਜ਼ਿਆਦਾ ਨੁਕਸਾਨ ਕੀਤਾ। ਐਤਕੀ ਜਿਹੜੇ ਹੜ੍ਹ ਆਏ ਆ ਤੁਸੀਂ ਵੇਖ ਸਕਦੇ ਹੋ, ਠੀਕ ਹੈ, ਕਿੰਨੇ ਡੈਮ ਟੁੱਟ ਗਏ, ਕਿੰਨੇ ਗੇਟ ਟੁੱਟ ਗਏ, ਕਿੰਨਾ ਪਾਣੀ ਦਾ ਵਹਾਅ, ਠੀਕ ਹੈ। ਹਜੇ ਤੱਕ ਵੀ ਪਾਣੀ ਰੁਕਿਆ ਨਹੀਂ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਆਪਣੀ ਫਸਲ ਬਚਾਉਣ ਦੇ ਲਈ ਬੰਨ੍ਹ ਵੀ
ਲਾਏ ਸੀਗੇ, ਉਹ ਵੀ ਟੁੱਟ ਗਏ ਜੀ। ਉਹ ਵੀ ਹਜੇ ਤੱਕ ਨਹੀਂ ਉਹਨਾਂ ਦੇ ਜਿਹੜਾ ਰੋਕਿਆ ਗਿਆ। ਪਾਣੀ ਦਾ ਵਹਾਅ ਇੰਨਾ ਤੇਜ਼ ਜ਼ਿਆਦਾ ਸੀਗਾ ਕਿ ਉਹ ਬੰਨ੍ਹ ਵੀ ਟੁੱਟ ਗਏ, ਪਰ ਆਪਣੇ ਕਿਸਾਨ ਭਰਾਵਾਂ ਨੇ ਕੋਸ਼ਿਸ਼ ਬਹੁਤ ਕੀਤੀ, ਪਰ ਜਿਹੜਾ ਇਹ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਇਹ ਨਹੀਂ ਰੁਕਣ ਦਾ ਨਾਮ ਲੈਂਦਾ। ਬਾਕੀ ਤੁਸੀਂ ਆਹ ਵੀਡੀਓ ਵੇਖ ਸਕਦੇ ਹੋ, ਇਹ ਮਾਧੋਪੁਰ ਡੈਮ ਦੀ ਹੈ ਜੀ, ਠੀਕ ਹੈ। ਦੇਖੋ ਤੁਸੀਂ ਇਹ ਇੱਥੋਂ ਦੇ ਕੀ ਹਾਲਾਤ ਬਣੇ ਨੇ ਤੇ ਅੱਗੇ ਜਾ ਕੇ ਪਾਣੀ ਕਿੰਨਾ ਨੁਕਸਾਨ ਕਰੂਗਾ। ਵਾਹਿਗੁਰੂ ਜੀ ਅਰਦਾਸ ਕਰਨ ਪੰਜਾਬ ਤੇ। ਤੇ ਧੰਨਵਾਦ ਜੀ।